ਤਾਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਨੇ ਲੁਧਿਆਣਾ ਦੇ ਵਿੱਚ ਆ ਕੇ ਆਪਣੀ ਲੁਧਿਆਣਾ ਦੀ ਟੀਮ ਦਾ ਗਠਨ ਕਰ ਦਿੱਤਾ ਹੈ। ਇਸ ਮੌਕੇ ਉੱਤੇ ANB ਨਿਊਜ਼ ਦੀ ਟੀਮ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਪ੍ਰਧਾਨ ਤਰਸੇਮ ਸਿੰਘ ਖਾਲਸਾ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਮਾਘੀ ਦੇ ਮੇਲੇ ਵਿੱਚ ਇੱਕ ਨਵੀਂ ਪਾਰਟੀ ਦਾ ਸਿਰਜਣਾ ਹੁੰਦੀ ਹੈ। ਬਿਲਕੁਲ ਜੀ, ਅਕਾਲੀ ਦਲ ਕਹਿੰਦੇ ਨੇ ਵੰਸ਼ਜ ਪੰਜਾਬ ਦੇ, ਵਾਰਿਸ ਪੰਜਾਬ ਦੇ। ਅੱਜ ਲੁਧਿਆਣੇ ਵਿੱਚ ਉਸੇ ਟੀਮ ਨੇ ਆਪਣਾ ਗਠਨ ਕੀਤਾ, ਲੁਧਿਆਣੇ ਦੀ ਟੀਮ ਬਣਾਈ ਹੈ। ਇਸ ਟਾਈਮ ਤਰਸੇਮ ਜੀ ਖਾਲਸਾ ਜੀ ਇੱਥੇ ਆਏ ਹੋਏ ਨੇ ਤੇ ਉਸ ਟੀਮ ਦੀ ਘੋਸ਼ਣਾ ਕੀਤੀ ਹੈ। ਸਾਡੇ ਨਾਲ ਮਿਲ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ। ਅੱਜ ਪਾਰਟੀ ਦਾ ਇੱਥੇ ਗਠਨ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਦਾ, ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਇਹਨੇ ਬਹੁਤ ਸਾਨੂੰ ਬੜਾ ਮਾਣ, ਸਤਿਕਾਰ, ਪਿਆਰ ਦਿੱਤਾ ਤੇ ਅਸੀਂ ਜੋ ਅੱਜ ਇੱਥੇ ਜ਼ਿਲ੍ਹੇ ਦੀ ਜਿਹੜੀ ਆ ਅਨਾਉਂਸਮੈਂਟ ਕੀਤੀ ਆ ਕਿ ਜਿਹੜੇ ਕੁਝ ਜ਼ਿੰਮੇਵਾਰੀਆਂ ਸੌਂਪੀਆਂ ਕੁਝ ਬੰਦਿਆਂ 10 ਮੈਂਬਰਾਂ ਨੂੰ, ਤੇ ਉਹ ਉਹਨਾਂ ਨੂੰ ਅਸੀਂ ਇਹ ਜ਼ਿੰਮੇਵਾਰੀਆਂ ਦੇ ਦਿੱਤੀਆਂ ਤੇ ਉਹਨਾਂ ਨੂੰ ਤੇ ਗੜੀ ਵੀ ਸਾਡੀ ਬੜੀ ਹਿੰਮਤ ਨਾਲ ਉਹ ਅੱਗੇ ਵਧਣ। ਤੇ ਦੂਸਰਾ ਅਸੀਂ ਪੰਜਾਬ ਦੇ ਲੁਧਿਆਣਾ ਦੇ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹਨਾਂ ਨਾਲ ਵੱਧ ਤੋਂ ਵੱਧ ਸਹਿਯੋਗ ਕਰੋ, ਸਾਡੀ ਪਾਰਟੀ ਨਾਲ ਜੁੜੋ। ਆਪਾਂ ਪੰਜਾਬ, ਪੰਜਾਬੀਅਤ, ਜੋ ਪੰਜਾਬ ਦੇ ਹਾਲਾਤ ਬਣੇ ਪਏ ਆ, ਇਹਨਾਂ ਨੂੰ ਪੰਜਾਬ 'ਚੋਂ ਵਧੀਆ ਤਰੀਕੇ ਨਾਲ ਪੰਜਾਬ ਦੀ ਜੋ ਪੁਰਾਣੀ ਆਨ ਸ਼ਾਨ ਸੀ ਉਸੇ ਤਰੀਕੇ ਨਾਲ ਉਹਨੂੰ ਬਹਾਲ ਕਰੋ।
ਪਾਰਟੀ ਨੂੰ ਹੁੰਗਾਰਾ ਕਿਸ ਤਰ੍ਹਾਂ ਦਾ, ਅਗਰ ਪੰਜਾਬ ਦੀ ਗੱਲ ਕਰੀਏ ਤਾਂ ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ?
ਹੰਗਾਰਾ ਬਹੁਤ ਵੱਡਾ ਮਿਲ ਰਿਹਾ ਜੀ, ਜਿੱਥੇ ਕਿਤੇ ਵੀ ਜਾਈਦਾ ਬਹੁਤ ਸੰਗਤਾਂ ਦੇ ਪਿਆਰ ਨਾਲ ਹੀ ਅਸੀਂ ਪਾਰਟੀ, ਨਹੀਂ ਤੇ ਅਸੀਂ ਤੇ ਟਿਕ ਗਏ ਸੀਗੇ ਕਿ ਚਲੋ ਅੰਮ੍ਰਿਤਪਾਲ, ਫਿਰ ਸੰਗਤਾਂ ਨੇ ਉਹਨਾਂ ਨੂੰ ਲਿਆਂਦਾ ਕਿ ਤੁਸੀਂ ਰਾਜਨੀਤਿਕ ਪਿੜ 'ਚ ਆਓ ਤੇ ਉਹ ਬੜੀ ਵੱਡੀ ਮਾਰਜਨ ਨਾਲ ਉਹਨਾਂ ਨੂੰ ਜਿਤਾਇਆ। ਹੁਣ ਉਦੋਂ ਬਾਅਦ 'ਚ ਵੀ ਅਸੀਂ ਜਿੱਥੇ ਕਿਤੇ ਵਿਚਰਦੇ ਹਾਂ, ਸਾਰਿਆਂ ਦੀ ਮੰਗ ਸੀ ਕਿ ਹੁਣ ਆਪਾਂ ਨੂੰ ਸਾਰੇ ਪੰਜਾਬ ਨੂੰ ਤੁਸੀਂ ਨਾਲ ਲੈ ਕੇ ਚੱਲੋ, ਆਪਾਂ ਸਾਰੇ ਜਣੇ ਰਲ ਮਿਲ ਕੇ ਚੱਲੀਏ, ਸਾਰੇ ਪੰਜਾਬੀ ਇੱਕ ਆਪਣੇ ਪੰਜਾਬ ਦੀ ਜਿਹੜੀ ਹੋਂਦ ਬਚਾਉਣ ਵਾਸਤੇ ਕੋਈ ਇਹੋ ਜਿਹੀ ਪਾਰਟੀ ਹੋਵੇ ਕਿ ਨਹੀਂ ਤੇ ਸਾਨੂੰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਨੈਸ਼ਨਲ ਪਾਰਟੀਆਂ ਸਾਰੀਆਂ ਉਹ ਸਾਡੀ ਕੋਈ ਗੱਲ ਨਹੀਂ ਕਰਦੀਆਂ, ਸਾਨੂੰ ਦਿਨ ਦਿਨ ਦਬਾਇਆ ਜਾ ਰਿਹਾ।
ਗਿਆਨੀ ਜੀ ਨੂੰ ਛੇਦਿਆ ਗਿਆ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਮੇਰੇ ਖਿਆਲ ਉਹਨਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਹੈ, ਬਹੁਤ ਧੱਕਾ ਹੋਇਆ। ਉਹਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਇੱਕ ਐਡੇ ਵੱਡੇ ਅਹੁਦੇ ਦੇ ਉਹ ਜਥੇਦਾਰ ਬੰਦੇ ਨੂੰ, ਜਿਹੜਾ ਕੌਮ ਦਾ ਬਹੁਤ ਸਰਮੌਰ ਹਸਤੀ ਆ, ਉਹਨਾਂ ਨੂੰ ਇਸ ਤਰੀਕੇ ਨਾਲ ਸਸਪੈਂਡ ਕਰਨਾ ਜਾਂ ਮੁਅੱਤਲ ਕਰਨਾ ਬਹੁਤ ਮਾੜੀ ਗੱਲ ਆ। ਇਸ ਕਰਕੇ ਅਸੀਂ ਸਾਡੀ ਪੂਰਨ ਹਮਦਰਦੀ ਉਹਨਾਂ ਨਾਲ ਤੇ ਅਸੀਂ ਚਾਹੁੰਦੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਵਿੱਚ ਦੁਬਾਰਾ ਵੀ ਇਸ ਮਸਲੇ 'ਤੇ ਦੁਬਾਰਾ ਗੌਰ ਕਰਕੇ ਇਹ ਜਿਹੜੀ ਜੋ ਕੁਛ ਹੋਇਆ ਉਹਨੂੰ ਵਿਚਾਰਿਆ ਜਾਣਾ ਚਾਹੀਦਾ।
ਜਿਹੜੀ ਵਾਰਿਸ ਪੰਜਾਬ ਦੀ ਪਾਰਟੀ ਤੁਸੀਂ ਬਣਾਈ ਹੈ, ਕਿਤੇ ਨਾ ਕਿਤੇ ਐਸਜੀਪੀਸੀ ਇਲੈਕਸ਼ਨਾਂ 'ਚ ਵੀ ਪਾਰਟਿਸਿਪੇਟ ਕਰੋਗੇ?
ਨਹੀਂ, ਅਸੀਂ ਹਾਂਜੀ, ਐਸਜੀਪੀਸੀ ਜਿਹੜੀ ਇੱਕ ਸਾਡੀ ਇੱਕ ਬਹੁਤ ਵੱਡੀ ਸਰਮੌਰ ਸੰਸਥਾ ਹੈ, ਉਹਦੇ ਨਾਲ ਵੀ ਸਾਡੇ ਬਹੁਤ ਮੁੱਦੇ ਜੁੜੇ ਆ। ਸਾਡੇ ਜੋ ਅੱਜ ਸਾਡਾ ਕੁਛ ਨੌਜਵਾਨੀ ਨਸ਼ਿਆਂ 'ਚ ਜਾ ਰਹੀ ਆ, ਸਾਡੇ ਜੋ ਧਰਮ ਪਰਿਵਰਤਨ ਦੇ ਮਾਮਲੇ ਆ ਰਹੇ, ਇਹ ਸਾਡੀ ਉਹਨਾਂ ਦੀ ਅਣਗਹਿਲੀ ਕਰਕੇ ਸਾਰਾ ਕੁਛ ਵਾਪਰ ਰਿਹਾ। ਇਸ ਕਰਕੇ ਜੇ ਉਹ ਸਾਡੀਆਂ ਸਿੱਖ ਸੰਸਥਾਵਾਂ ਨੂੰ ਮਜ਼ਬੂਤ ਰੱਖਦੇ, ਉਹਨਾਂ ਨੂੰ ਵਧੀਆ ਮਾਹੌਲ ਦਿੰਦੇ ਨੌਜਵਾਨਾਂ ਨੂੰ, ਤੇ ਮੇਰਾ ਖਿਆਲ ਉਹ ਧਰਮ ਨਾਲ ਜੁੜੇ ਰਹਿੰਦੇ ਤੇ ਨਾ ਹੀ ਤੋਂ ਨਸ਼ਿਆਂ 'ਤੇ ਜਾਂਦੇ, ਨਾ ਹੀ ਉਹ ਧਰਮ ਪਰਿਵਰਤਨ ਨਾਲ ਵੱਧਦੇ।
ਚਲੋ, ਲੁਧਿਆਣੇ ਤੁਸੀਂ ਆਏ ਹੋ, ਲੁਧਿਆਣੇ ਬਾਈ ਇਲੈਕਸ਼ਨ ਹੋਣ ਵਾਲੇ ਨੇ, ਇੱਕ ਸੀਟ ਖਾਲੀ ਹੈ, ਤੁਹਾਡੀ ਪਾਰਟੀ ਪਾਰਟਿਸਿਪੇਟ ਕਰੂਗੀ ਨਹੀਂ?
ਨਹੀਂ, ਅਜੇ ਅਸੀਂ ਆਪਣੀ ਪਾਰਟੀ ਨੂੰ ਸਥਾਪਿਤ ਕਰ ਰਹੇ ਹਾਂ ਤੇ ਮੇਰਾ ਖਿਆਲ ਹੈ ਕਿ ਫਿਰ ਵੀ ਅਸੀਂ ਲੁਧਿਆਣੇ ਦੀਆਂ ਸੰਗਤਾਂ ਨਾਲ ਆਉਣ ਵਾਲੇ ਸਮੇਂ 'ਚ ਵਿਚਾਰ ਕਰਾਂਗੇ ਤੇ ਜੇ ਤੇ ਇਹ ਜਿਹੜੇ ਇੱਧਰ ਦੇ ਲੋਕਲ ਬੰਦੇ ਜਿੱਦਾਂ ਦਾ ਮਾਹੌਲ ਹੋਊਗਾ, ਉਹਦੇ ਹਿਸਾਬ ਨਾਲ ਅਸੀਂ ਫੈਸਲਾ ਲਵਾਂਗੇ।
ਜੋ ਪੰਜਾਬ ਵਿੱਚ ਬਾਹਰੋਂ ਪੰਜਾਬੀ ਵਿਦੇਸ਼ ਤੋਂ ਭੇਜੇ ਗਏ ਨੇ, ਹੱਥਕੜੀਆਂ ਲਾ ਕੇ ਭੇਜੇ ਗਏ ਨੇ, ਉਹਦੇ ਲਈ ਤੁਹਾਡਾ ਦ੍ਰਿਸ਼ਟੀਕੋਣ ਕੀ ਹੈ?
ਉਹ ਤੇ ਮੈਂ ਸੋਚਦਾ ਕਿ ਅਮਰੀਕਾ ਵਰਗਾ ਜਿਹੜਾ ਆਪ ਨੂੰ ਬੜੇ ਮਨੁੱਖੀ ਅਧਿਕਾਰਾਂ ਦਾ ਹੋਣ ਦਾ ਬੜਾ ਢੰਡੋਰਾ ਪਿੱਟਦਾ, ਉਹ ਵੀ ਬਹੁਤ ਮਾੜੀ ਗੱਲ ਆ। ਇਸ ਕਰਕੇ ਇਹ ਉਹਨਾਂ ਲੋਕਾਂ ਨਾਲ ਬਹੁਤ ਵੱਡੀ ਬੇਇਨਸਾਫੀ ਆ। ਇੱਕ ਸਾਡੇ ਦੇਸ਼ ਦੀ ਜਿਹੜੀ ਆ ਉਹਨੂੰ ਵੀ ਬੜਾ ਬੇਇੱਜ਼ਤ ਕੀਤਾ ਗਿਆ ਇਸ ਮਾਮਲੇ 'ਚ। ਸਾਡੀਆਂ ਸਰਕਾਰਾਂ ਨੂੰ ਵੀ ਇਹ 'ਤੇ ਕਾਫੀ ਵੱਡਾ ਸਟੈਂਡ ਲੈਣਾ ਚਾਹੀਦਾ ਕਿ ਇਹ ਜਿਹੜੀ ਜੋ ਕੀਤਾ ਗਿਆ ਬਹੁਤ ਮੰਦਭਾਗਾ ਹੈ।
ਰਾਮ ਰਹੀਮ ਨੂੰ ਫਿਰ ਪੈਰੋਲ ਤੇ ਛੱਡਿਆ ਗਿਆ, ਤੁਹਾਡਾ ਕੀ ਦ੍ਰਿਸ਼ਟੀਕੋਣ ਹੈ? ਜਿਹੜੇ ਆਪਣੇ ਬੰਦੀ ਸਿੱਖ, ਹਜੇ ਬੰਦੀ ਸਿੱਖ ਨੇ, ਉਹਨਾਂ ਲਈ ਜਿਹੜੀ ਲੜਾਈ ਲੜੀ ਜਾ ਰਹੀ ਹੈ।
ਨਹੀਂ, ਮੇਰਾ ਖਿਆਲ ਹੈ ਜੀ ਇਹ ਜਿਹੜੀਆਂ ਕੁਛ ਧਿਰਾਂ ਜਿਹੜੀਆਂ ਨਾ, ਸਰਕਾਰਾਂ ਜਿਹੜੀਆਂ ਸਿੱਖਾਂ ਦੇ ਜ਼ਖਮਾਂ ਤੇ, ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਲਾਉਣ, ਜਿਹੜਾ ਐਡਾ ਵੱਡਾ ਕ੍ਰਿਮੀਨਲ ਬੰਦਾ ਵਾ ਉਹਨੂੰ ਬਾਰ-ਬਾਰ ਛੱਡ ਕੇ ਦੂਜਿਆਂ ਨੂੰ ਕੁਛ ਵੀ ਪਰੋਲ ਬਣਾ ਦੇਣੀ, ਉਹਨਾਂ ਦੀ ਕੋਈ ਗੱਲ ਵੀ ਨਾ ਸੁਣੀ ਜਾਣੀ, ਤੇ ਇਸ ਕਰਕੇ ਇਹ ਜਿਹੜੀ ਇੱਕ ਉਹਨਾਂ 'ਚ ਬੇਗਾਨਗੀ ਦੀ ਭਾਵਨਾ ਵੀ ਪੈਦਾ ਹੁੰਦੀ ਹੈ। ਤੇ ਇਸ ਕਰਕੇ ਮੇਰਾ ਖਿਆਲ ਹੈ ਇੱਕ ਜ਼ੁਲਮ ਨੂੰ ਬੜਾਵਾ ਦੇਣ ਵਾਲੀ ਵੀ ਗੱਲ ਹੋ ਰਹੀ ਹੈ ਕਿ ਏਡੇ ਵੱਡੇ ਕਾਤਲਾਂ ਨੂੰ ਤੁਸੀਂ ਪ੍ਰਮੋਟ ਕਰੋਗੇ ਤੇ ਫਿਰ ਮੇਰਾ ਖਿਆਲ ਹੈ ਕਿ
ਆਮ ਆਦਮੀ ਪਾਰਟੀ ਦਿੱਲੀ ਹਾਰੀ ਹੈ।
ਨਹੀਂ, ਉਹ ਤੇ ਹਾਰਨਾ ਸੀ, ਉਹ ਤੇ ਪੰਜਾਬ 'ਚ ਵੀ ਹਾਰਨਗੇ ਜੀ। ਪੰਜਾਬ ਦੇ ਲੋਕ ਤੇ ਉਹਨਾਂ ਤੋਂ ਬਹੁਤ ਦੁਖੀ ਆ। ਉਹ ਜਿੱਦਣ ਮੌਕਾ ਆਏਗਾ ਭਾਈ ਇੱਥੋਂ ਵੀ ਉਹਨਾਂ ਦਾ ਬੋਰੀ ਬਿਸਤਰਾ ਬੜਾ ਦਿੱਲੀ ਮਾਡਲ ਦਾ ਬੜਾ ਰੌਲਾ ਰੱਪਾ ਪਾ ਕੇ ਉਹ ਪੰਜਾਬ ਵਾਲਿਆਂ ਨੂੰ ਆਪਣੇ ਲੈ ਲਿਆ ਬਹਿਕਾਵੇ 'ਚ, ਤੇ ਹੁਣ ਪੰਜਾਬ ਦੇ ਲੋਕ ਤੇ ਪਹਿਲਾਂ ਹੀ ਬੜੇ ਤੜਫੇ ਪਏ ਸੀ, ਤੇ ਹੁਣ ਦਿੱਲੀ ਦਾ ਜੋ ਮਾਡਲ ਆ ਉਹਨਾਂ ਦਾ ਫਲੋਪ ਹੋ ਚੁੱਕਾ। ਐਵੇਂ ਝੂਠੀਆਂ ਗੱਲਾਂ ਕਰ ਕਰਕੇ ਲੋਕਾਂ ਨੂੰ ਜਿਹੜਾ ਹੈ ਉਹਨਾਂ ਨੇ ਸੱਤਾ ਹਾਸਲ ਕੀਤੀ ਸੀ, ਹੁਣ ਉਸੇ ਤਰ੍ਹਾਂ ਵਾਪਸ ਜਾ ਰਹੇ ਜੀ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਕਿਹਾ ਹੈ ਕਿ ਅਗਰ ਇਹ ਦਿੱਲੀ ਹਾਰੇ ਨੇ ਤੇ ਪੰਜਾਬ ਵੀ ਹਾਰਨਗੇ। ਤਰਸੇਮ ਸਿੰਘ ਜੀ ਨੇ ਲੁਧਿਆਣਾ ਆ ਕੇ ਆਪਣੀ ਪਾਰਟੀ ਦੀ ਨਵੇਂ ਸੰਗਠਨ ਨੂੰ ਗਠਿਤ ਕੀਤਾ। ਸੋਚਣ ਵਿਚਾਰਨ ਦੀ ਗੱਲ ਹੈ, ਆਉਣ ਵਾਲੇ ਟਾਈਮ ਵਿੱਚ ਅਕਾਲੀ ਦਲ ਪੰਜਾਬ ਵਾਰਿਸ ਦੇ ਕੀ ਕਰੂਗੀ ਤਾਂ ਟਾਈਮ ਹੀ ਦੱਸੂਗਾ। ਪਰ ਹੁਣ ਲੁਧਿਆਣੇ ਵਿੱਚ ਇਹਨਾਂ ਨੇ ਆਪਣਾ ਗਠਬੰਧਨ, ਨਵਾਂ ਸੰਗਠਨ ਬਣਾਇਆ। ਲੁਧਿਆਣਾ ਤੋਂ ANB ਨਿਊਜ਼ ਲਈ ਮੈਂ ਅਰਵਿੰਦਰ ਸਰਵਾ।